ਕਲੋਨੀ ਦੇ ਵਿੱਚ ਰੋਲਚੀ ਦੀ ਕਲੋਨੀ ਦੇ ਵਿੱਚ ਅਰ 10 ਜਨਾਨੀਆਂ ਆਈਆਂ ਸੀ ਤੇ ਇੱਥੇ ਕਿਸੇ ਆਪਣੇ ਜੋਲੀ ਮੋਂਗਾਈ ਦੇ ਘਰ ਤੇ ਉਹਨਾਂ ਨੇ ਅਟੈਕ ਕੀਤਾ ਸੀ ਛਿਛੇ ਵਗੈਰਾ ਧੋਲੇ ਆ। ਲੜਕਾ ਲੜਕੀ ਦੋਨੋਂ ਬਾਲਗ ਨੇ ਉਹਨਾਂ ਨੇ ਆਪੀ ਮਰਜ਼ੀ ਨਾਲ ਵਿਆਹ ਕਰਾਇਆ ਹੈ। 2 ਮਹੀਨੇ ਪਹਿਲਾਂ ਵਿਆਹ ਕਰਾਇਆ ਸੀ। ਬੋਲ ਉਹ ਕੁੜੀ ਆਦੇ ਆਪੇ ਮਰਜ਼ੀ ਨਾਲ ਭੱਜ ਕੇ ਘਰੋਂ ਆ ਗਈ ਤੇ ਉਹਨੇ ਡੀਏ ਨੇ ਵੀ ਮੈਂ ਆਦੀ ਕਰੀ ਨਹੀਂ ਜਾਣਾ ਤੇ ਮੈਂ ਮੁੰਡੇ ਦੇ ਨਾਲ ਹੀ ਰਹਿਣਾ ਮੇਰਾ ਇਹਦੇ ਨਾਲ ਵਿਆਹ ਹੋਇਆ ਔਟੋ ਰੁਕੇ ਤੇ ਬਹੁਤ ਸਾਰੀਆਂ ਲੇਡੀਆਂ ਉੱਤਰ ਕੇ ਸਾਡੇ ਘਰ ਦੇ ਬਾਹਰ ਇੱਟਾਂ ਮਾਰਨ ਲੱਗ ਗਈਆਂ ਮੇਰੇ ਸਾਰਾ ਕਰਦਾ ਨੁਕਸਾਨ ਹੋ ਗਿਆ ਔਰ ਉਹ ਬਹੁਤ ਜ਼ਿਆਦਾ ਗੰਦਾ ਗੰਦਾ ਬੋਲ ਵੀ ਰਹੀਆਂ ਨੇ ਕੋਈ ਨਹੀਂ ਪਤਾ ਜੀ ਅੰਦਰ ਕਈ ਜਨਾਨੀਆਂ ਗਈਆਂ ਨੇ ਪੁੱਛਿਆ ਉਹਨਾਂ ਨੇ ਕਿ ਵੇਰ ਤੋਂ ਸਾਡੇ ਕੋਲ ਮੇਰੇ ਜੀ ਜਾਣੇ ਜੋਨੇ ਮੰਗੇ ਕਰਿਆ ਸੀ ਜਾਣ ਦਿੱਤਾ ਸੀ ਕਿ ਆ ਵੀ ਸ਼ਾਇਦ ਫੰਕਸ਼ਨ ਵਗੈਰਾ ਆਣਾ ਹੈ ਬਾਦਲ ਕਦੀ ਰਾਇਲ ਸਿਟੀ ਕਲੋਨੀ ਦੇ ਵਿੱਚ ਜੋਲੀ ਮੋਂਗਾ ਦੇ ਮਕਾਨ ਤੇ ਕੁਝ ਮਹਿਲਾਵਾਂ ਵੱਲੋਂ ਇੱਟਾਂ ਦੇ ਨਾਲ ਕੀਤਾ ਗਿਆ ਹਮਲਾ ਹਮਲੇ ਦੇ ਵਿੱਚ ਮਕਾਨ ਦੇ ਸ਼ੀਸ਼ੇ ਟੁੱਟੇ ਹਮਲਾ ਕਰਕੇ ਮਹਿਲਾਵਾਂ ਹੋਈਆਂ ਫਰਾਰ ਫਾਜ਼ਿਲਕਾ ਦੇ ਵਿੱਚ ਅੱਜ ਮੰਗਲਵਾਰ ਦੇਰ ਸ਼ਾਮ ਤਸਵੀਰਾਂ ਸਾਹਮਣੇ ਆਈਆਂ ਫਾਜ਼ਿਲਕਾ ਦੀ ਰਾਇਲ ਸਿਟੀ ਕਲੋਨੀ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਜਿਸ ਦੇ ਵਿੱਚ ਇੱਕ ਮਕਾਨ ਦੇ ਉੱਪਰ ਹਮਲਾ ਕੀਤਾ ਗਿਆ ਮਕਾਨ ਜੋਲੀ ਮੋਂਗਾ ਦਾ ਦੱਸਿਆ ਜਾ ਰਿਹਾ ਹੈ ਜਿਸ ਦੇ ਉੱਪਰ ਕੁਝ ਮਹਿਲਾਵਾਂ ਵੱਲੋਂ ਇੱਟਾਂ ਦੇ ਨਾਲ ਹਮਲਾ ਕੀਤਾ ਗਿਆ ਜਾਣਕਾਰੀ ਦੇਿੰਦੇ ਹੋਏ ਕਰਦੇ ਵਿੱਚ ਮੌਜੂਦ ਮਹਿਲਾ ਨੇ ਦੱਸਿਆ ਕਿ ਉਹ ਮੰਦਰ ਤੋਂ ਵਾਪਸ ਆਈ ਸੀ ਤਾਂ ਪਿੱਛੇ ਹੀ ਕੁਝ ਮਹਿਲਾਵਾਂ ਆ ਗਈਆਂ ਜੋ ਕਿ ਆਟੋ ਤੇ ਸਵਾਰ ਹੋ ਕੇ ਆਈਆਂ ਸੀ ਉੰਦੇ ਹੀ ਉਹਨਾਂ ਵੱਲੋਂ ਮੰਦir ਸ਼ਬਦਾਵਲੀ ਬੋਲਨੀ ਸ਼ੁਰੂ ਕਰ ਦਿੱਤੀ ਗਈ ਅਤੇ ਕਰਦੇ ਉੱਪਰ ਇੱਟਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਅਤੇ ਸਾਰੇ ਕਰਦੇ ਖਿੜਕੀਆਂ ਅਤੇ ਦਰਵਾਜ਼ਿਆਂ ਦੇ ਸ਼ੀਸ਼ੇ ਤੋੜ ਦਿੱਤੇ ਗਏ ਜਿਸ ਤੋਂ ਬਾਅਦ ਉਹ ਮਹਿਲਾਵਾਂ ਪੱਦੀ ਸ਼ਬਦਾਵਲੀ ਬੋਲਦੇ ਹੋਏ ਫਰਾਰ ਹੋ ਗਈਆਂ ਜਿਸ ਤੋਂ ਬਾਅਦ ਮੋਹੱਲਾ ਨਿਵਾਸੀ ਇੱਥੇ ਇਕੱਤਰ ਹੋ ਗਏ ਜਿਨ੍ਹਾਂ ਵੱਲੋਂ ਇਸ ਮਾਮਲੇ ਦੀ ਕੜੇ ਸ਼ਬਦਾਂ ਵਿੱਚ ਨਿੰਦਾ ਕੀਤੀ ਜਾ ਰਹੀ ਹੈ ਅਤੇ ਇਸ ਮਾਮਲੇ ਦੇ ਵਿੱਚ ਮਕਾਨ ਮਾਲਕਾਂ ਵੱਲੋਂ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ ਉਧਰ ਤਾਣਾ ਸਿਟੀ ਦੇ ਐਸਐਚਓ ਦੇ ਨਾਲ ਜਦੋਂ ਇਸ ਬਾਰੇ ਵਿੱਚ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸ਼ਿਕਾਇਤ ਉਹਨਾਂ ਨੂੰ ਮਿਲ ਚੁੱਕੀ ਹੈ ਜਿਸ ਤੇ ਬੰਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਰਾਇਲ ਸਿਟੀ ਵਿੱਚ ਰਹਿੰਦੇ ਹਾਂ ਅਸੀਂ ਜੀ ਕੀ ਮਾਮਲਾ ਕੀ ਹੋਇਆ ਹੈ ਜੀ ਮਾਮਲਾ ਵੀ ਜੀ ਮੇਰੇ ਟੇਕੇ ਸਾਡੇ ਦੇ ਦਰੋਲਾ ਹੈ ਤੇ ਉਹ ਲड़का ਲੜਕੀ ਦੋਨੋਂ ਬਾਲਿਗ ਨੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਹੈ 2 ਮਹੀਨੇ ਪਹਿਲਾਂ ਵਿਆਹ ਕਰਾਇਆ ਸੀ ਫਿਰ ਉਸ ਤੋਂ ਬਾਅਦ ਸਾਰਾ ਕੁਝ ਠੀਕ ਹੋ ਗਿਆ ਕੁੜੀ ਆਪਦੇ ਘਰੇ ਚਲੀ ਗਈ ਕੁੜੀ ਵਾਲੇ ਉਹਨੂੰ ਲੈ ਕੇ ਮੁੰਡਾ ਸਾਡਾ ਟਿਕ ਗਿਆ 2 ਮਹੀਨੇ ਬਾਅਦ 3 2-3 ਮਹੀਨੇ ਬਾਅਦ ਹੁਣ ਉਹ ਕੁੜੀ ਆਦੇ ਆਪੇ ਮਰਜ਼ੀ ਨਾਲ ਭੱਜ ਕੇ ਘਰੋਂ ਆ ਗਈ ਤੇ ਉਹਨੇ ਡੀਐਸਪੀ ਸਾਹਿਬ ਅੱਗੇ ਬਿਆਨ ਦਿੱਤੇ ਨੇ ਕਿ ਮੈਂ ਮੇਰੇ ਕਰਦੇ ਮੈਨੂੰ ਮਾਂ ਮੈਨੂੰ ਨਹੀਂ ਪਤਾ ਉਹਨੇ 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 ਬਿਆਨ ਦਿੱਤੇ ਨੇ ਵੀ ਮੈਂ ਆਦੇ ਘਰੇ ਨਹੀਂ ਜਾਣਾ ਤੇ ਮੈਂ ਮੁੰਡੇ ਦੇ ਨਾਲ ਹੀ ਰਹਿਣਾ ਹੈ ਮੇਰਾ ਇਹਦੇ ਨਾਲ ਵਿਆਹ ਹੋਇਆ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਉਹ ਕਿੱਥੇ ਨੇ ਮੁੰਡਾ ਕੁੜੀ ਪਰ ਅੱਜ ਇਹ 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 ਜਿਹੜੀਆਂ ਹੈਗੀਆਂ ਨੇ ਲੇਡੀਜ਼ ਬਹੁਤ ਸਾਰੀਆਂ ਮੈਂ ਮੰਦਿਰ ਤੋਂ ਆ ਰਹੀ ਸੀ ਮੈਂ ਹਾਲੇ ਆ ਕੇ ਅੰਦਰ ਐਂਟਰ ਹੋਈਆਂ ਤੇ ਇੱਕ ਆਟੋ ਰੁਕੇ ਤੇ ਬਹੁਤ ਸਾਰੀਆਂ ਲੇਡੀਆਂ ਉਤਰ ਕੇ ਸਾਡੇ ਘਰ ਦੇ ਬਾਹਰ ਇੱਟਾਂ ਮਾਰਨ ਲੱਗੀਆਂ ਮੈਂ ਘਰ ਵਿੱਚ ਆਪਣੇ ਬ੍ਰਦਰ ਦੇ ਨਾਲ ਹੈਗੀ ਸੀ ਤੇ ਮੇਰੇ ਦੋ ਨਿੱਕੇ ਨਿੱਕੇ ਬੱਚੇ ਆ ਦੇਖੋ ਮੇਰੇ ਮੁੰਡੇ ਦੇ ਹੀ ਸਿਰ ਤੇ ਇੱਟ ਵੱਜੀਏ ਮੇਰੇ ਸਾਰਾ ਘਰ ਦਾ ਨੁਕਸਾਨ ਹੋ ਗਿਆ ਔਰ ਉਹ ਬਹੁਤ ਜ਼ਿਆਦਾ ਗੰਦਾ ਗੰਦਾ ਬੋਲ ਵੀ ਰਹੀਆਂ ਨੇ ਸਾਨੂੰ ਇਨਸਾਫ ਚਾਹੀਦਾ ਸਾਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ ਬਸ ਕਿੰਨੇ ਕੁ ਜਣੇ ਆਏ ਸੀਗੇ 15 ਕੋਈ 15 15 ਦੇ ਕਰੀਬ ਲੇਡੀਆਂ ਸੀ ਮੈਨੂੰ ਐਗਜ਼ੈਕਟ ਨਹੀਂ ਪਤਾ ਮੈਂ ਘਰ ਦੇ ਅੰਦਰੋਂ ਜੋ ਦੇਖਿਆ ਆਟੋ ਤੋਂ ਉਤਰੀਆਂ ਨੇ ਜੀ ਲੇਡੀਆਂ ਹੀ ਸੀ ਕੋਈ ਹੋਰ ਨਹੀਂ ਮੈਨੂੰ ਦਿਸਿਆ ਕੋ توڑ ਬੰਨ ਵੀ ਹੋਈ ਹੈ ਹਾਂ ਜੀ ਸਾਰਾ ਘਰ ਬਾਹਰ ਸ਼ੀਸ਼ੇ ਟੁੱਟੇ ਪਏ ਐ ਤੁਸੀਂ ਦੇਖ ਸਕਦੇ ਹੋ ਸਾਰਾ ਸਾਰਾ ਘਰੀ ਤੋੜ ਤੋ ਉਹਨਾਂ ਨੇ ਜੀ ਤੇ ਕੋ ਪੁਲਿਸ ਲੋਇ ਤਲਾ ਦਿੱਤੀ ਨਹੀਂ ਤੁਸੀਂ ਹਾਂ ਜੀ ਪੁਲਿਸ ਨੂੰ ਮੋਕੇ ਤੇ ਅਸੀਂ ਫੋਨ ਕੀਤਾ ਐ ਸਚੋ ਸਭ ਆਏ ਨੇ ਜੀ ਮੋਕੇ ਤੇ ਉਹਨਾਂ ਨੇ ਸਾਰਾ ਕੁਝ ਆਪ ਵੇਖਿਆ ਜੀ ਕਿਸਨੂੰ ਫੜਿਆ ਫੜਿਆ ਵੀ ਉਹਨਾਂ ਨੇ ਲੇਡੀਜ਼ ਬਾਹਰ ਖੜੀਆਂ ਸੀ ਹੁਣ ਮੈਨੂੰ ਨਹੀਂ ਪਤਾ ਉਹਨਾਂ ਨੇ ਬਾਹਰ ਉਹਨਾਂ ਨੂੰ ਫੜਿਆ ਕਿ ਨਹੀਂ ਪਰ ਪੁਲਿਸ ਉੱਥੇ ਹੀ ਉਹ ਲੇਡੀਜ਼ ਦੇ ਕੋਲ ਹੀ ਹੈਗੀ ਸੀ ਹੁਣ ਹੁਣ ਤੱਕ ਕੀ ਨਾਂ ਤੁਹਾਡਾ ਮੇਰਾ ਨਾਮ ਨਗਮਾ ਹੈ ਨਗਮਾ ਮੋਂਗਾ ਕੀ ਨਾਂ ਤੁਹਾਡਾ ਨੀਦੇਜ ਕੁਮਾਰ ਨਾਮ ਹੈ ਜੀ ਮੇਰਾ ਦੇਖੀ ਮਾਮਲਾ ਕੀ ਹੋਇਆ ਹੈ ਕਲੋਨੀ ਦੇ ਵਿੱਚ ਰੋਸ਼ਨੀ ਕਲੋਨੀ ਦੇ ਵਿੱਚ ਅਰ 10 ਜਨਾਨੀਆਂ ਆਈਆਂ ਸੀ ਜੀ ਤੇ ਇੱਥੇ ਕਿਸੇ ਆਪਣੇ ਜੋਦੀ ਮੋਂਗਾਈ ਦੇ ਘਰ ਤੇ ਉਹਨਾਂ ਨੇ ਅਟੈਕ ਕੀਤਾ ਸ਼ੀਸ਼ੇ ਵਗੈਰਾ ਤੋੜੇ ਆ ਤੇ ਉਦੋਂ ਅਸੀਂ ਸਾਰੇ ਜਣੇ ਲਾ ਕੇ ਖੜੇ ਸੀਗੇ ਤਿੰਨ ਚਾਰ ਜਣੇ ਆਏ ਉਰੇ ਦੇਖਿਆ ਉਹਨਾਂ ਨੂੰ ਤੇ ਲੋਕ ਕਿਹਾ ਉਹ ਗੱਲਬਾਤ ਕਰਨ ਲੱਗੇ ਵੀ ਸਾਡਾ ਐਸਾ-ਐਸਾ ਮਸਲਾ ਹੈ ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਕੋਈ ਨਹੀਂ ਮਸਲੇ ਆਪਾਂ ਉਹਨਾਂ ਨੂੰ ਬੁਲਾ ਲੈਂਦੇ ਆ ਬੈਠ ਕੇ ਗੱਲ ਕਰਦੇ ਆ ਸ਼ੀਸ਼ੇ ਤੋੜਨ ਨਾਲ ਤਾਂ ਕੁਝ ਨਹੀਂ ਹੋ ਜਾਣਾ ਤੇ ਕਾਫੀ ਤਕਰੀਬਨ ਨੁਕਸਾਨ ਕੀਤਾ ਭਾਬੀ ਜੀ ਘਰੇ ਕੱਲੇ ਹੈਗੇ ਸੀ ਬੱਚੇ ਸੀ ਛੋਟੇ ਬੱਚਾ ਧੋ ਗਈ ਹੈ ਬਾਕੀ ਨੁਕਸਾਨ ਕਰਦਾ ਕਾਫੀ ਕੀਤਾ ਉਹਨਾਂ ਨੇ ਅਸਾਂ ਕੋਈ ਤੋੜ ਬੰਨ ਵੀ ਹੋਈ ਏ ਤੋੜ ਬੰਨ ਸੀ ਸਾਰੇ ਤੋੜੇ ਜੀ ਬਾੜ ਜੀ ਕੀ ਗੌਂਗ ਹੈ ਸਰ ਦੇਖੋ ਜੀ ਇਸ ਤਰ੍ਹਾਂ ਤਾਂ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਕਲੋਨੀ ਦੇ ਵਿੱਚ ਆ ਕੇ ਤਾਂ ਗੁੰਡਾਗਰਦੀ ਦਾ ਕੰਮ ਹੀ ਹੋ ਗਿਆ ਸਾਰਾ ਠੀਕ ਹੈ ਕੋਈ ਗੱਲ ਬੰਨ ਹੋਈ ਹੈ ਤੇ ਬੈਠ ਕੇ ਗੱਲ ਹੋ ਸਕਦੀ ਹੈ ਪਰ ਨੁਕਸਾਨ ਕਾਫੀ ਕਰਕੇ ਗਿਆ ਜੀ ਹਾਂ ਬਾਕੀ ਪੁਲਿਸ ਨੂੰ ਕੌਣ ਕੀਤਾ ਸੀਗਾ ਪੁੱਤ ਦੋ ਤਿੰਨ ਮਿੰਟ ਦੇ ਵਿੱਚ ਹੀ ਆ ਗਈ ਸੀ ਜੀ ਹਾਂ ਉਹ ਆਪਣੇ ਕਾਰ ਵਈ ਕਾਦੇ ਨੇ ਫੜ ਕੇ ਵੀ ਲੈ ਗਿਆ ਕਿਸੇ ਨੂੰ ਹਾਂ ਬੈਗ ਜੀਪਸੀ 'ਚ ਬਿਠਾ ਕੇ ਲੈ ਗਿਆ ਕਾਲ ਵਈ ਕਰਦੇ ਪਏ ਆਪਣੀਆਂ ਕਿੰਨਾਂ ਨੂੰ ਲੈ ਕੇ ਸੀ ਬਿਠਾ ਕੇ ਲੇਡੀ ਸੀ ਸਾਰੀਆਂ ਹੀ ਲੈ ਗਏ ਅੱਛਾ ਜਿਹੜੇ ਉਹ ਆਈਆਂ ਸੀ ਉਹ ਆਈਆਂ ਸੀ ਸਾਰੀਆਂ ਲੈ ਗਏ ਕਿੰਨੇ ਕੁ ਲੇਡੀਜ਼ ਆਇਆਂ ਸੀ ਹੈਗੀਆਂ ਸੀ 10 ਜਣੀਆਂ ਜੀ ਕੋਈ ਬੰਦੇ ਬੰਦੇ ਵੀ ਸੀ ਨਾਲ ਸਾਰੀਆਂ ਆਨ ਪੁੱਛਾਤੀਆਂ ਨੇ ਆਪਾਂ ਦਾ ਕੋਈ ਜਾਣਦਾ ਵੀ ਨਹੀਂ ਸੀ ਉਹਨਾਂ ਨੂੰ ਕੌਣ ਜੀ ਕੋਈ ਪਤਾ ਇਹ ਮਾਮਲਾ ਕੀ ਮਾਮਲਾ ਕੀ ਹੈਗਾ ਨਹੀਂ ਜੀ ਮਾਮਲੇ ਬਾਰੇ ਨਹੀਂ ਪਤਾ ਸਿਦਫੇ ਤਾਂ ਆਏ ਸੀਗੇ ਤੇ ਇਕੱਠੇ ਹੋਏ ਤਾਂ ਪਤਾ ਲੱਗਿਆ ਕੀ ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਰੋਕਣ ਦੇ ਅਸੀਂ 3-4 ਜਣੇ ਹੈਗੇ ਸੀ ਰੋਕਿਆ ਬਸ ਫਿਰ ਉਹਨਾਂ ਨੂੰ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਨੀਦਾ ਜੀ ਕੁਮਾਰਾ ਕੀ ਨਾਮ ਤੁਹਾਡਾ ਜਗਤਾਜ ਕੀ ਮਾਮਲਾ ਕੀ ਅੰਦਰ ਹੋਇਆ ਕੋਈ ਲੜਾਈ ਹੋਈ ਹੈ ਆਪਾਂ ਨੂੰ ਹੀ ਨਹੀਂ ਪਤਾ ਜੀ ਅੰਦਰ ਕੋਈ ਜਨਾਨੀਆਂ ਗਈਆਂ ਤੇ ਪੁੱਛਿਆ ਉਹਨਾਂ ਨੇ ਗੇਟ ਤੇ ਸਾਡੇ ਕੋਲ ਨਹੀਂ ਅਸੀਂ ਜਾਣਾ ਜੋ ਨਹੀਂ ਮੰਗੇ ਦੇ ਕਰਿਆ ਸੀ ਜਾਣ ਦਿੱਤਾ ਸੀ ਕਿ ਆ ਵੀ ਸ਼ਾਇਦ ਫੰਕਸ਼ਨ ਵਗੈਰਾ ਆਉਣਾ ਹੈ ਅੰਦਰ ਜਾ ਕੇ ਕਨ ਝਗੜਾ ਹੋ ਗਿਆ ਜੀ ਨਹੀਂ ਆਟੋ ਦੇ ਵਿੱਚ ਲੇਡੀਆਂ ਆਈਆਂ ਤੁਸੀਂ ਪੁੱਛਿਆ ਨਹੀਂ ਉਹਨਾਂ ਨੂੰ ਕਿੱਨਾ ਕਰੇ ਜਾਣਾ ਕਿੱਥੇ ਜਾਣਾ ਹਾਂ ਜੀ ਹਾਂ ਉਹਨਾਂ ਨੂੰ ਪੁੱਛਿਆ ਉਹ ਕਹਿੰਦੇ ਜੋਲੀ ਮੰਗੇ ਤੇ ਕਰੇ ਜਾਣਾ ਜੀ ਅੱਛਾ ਫਿਰ ਜਾਣ ਦਿੱਤਾ ਫਿਰ ਜਾਣ ਦਿੱਤਾ ਜੀ ਕਨਫਰਮ ਨਹੀਂ ਤੁਸੀਂ ਕਰਦੇ ਵੀ ਕਿ ਆਸਤ ਬੁਲਾਇਆ ਕਿ ਆਸ ਨਹੀਂ ਨਹੀਂ ਇਹ ਕਈ ਵਾਰੀ ਫੰਕਸ਼ਨ ਵਗੈਰਾ ਹੁੰਦਾ ਲੇੜੀ ਜਾਂਦੀਆਂ ਜੀ ਅੱਛਾ ਤਾਂ ਲਈ ਤੁਸੀਂ ਪੁੱਛਦਿਆ ਹਾਂਜੀ ਹਾਂਜੀ ਕਿਹਨਾ ਤੁਹਾਡਾ ਜਗਤਾਰ ਜੀ ਸਰ ਰੋਇਲ ਸਿਟੀ ਜੇ ਕੀ ਮਾਮਲਾ ਹੈ ਇਹ ਸਾਡੇ ਕੋਲ ਹੁਣ ਇੱਕ ਕੰਪਲੇਂਟ ਆਈ ਸੀ ਕਿ ਜਿਹੜੇ ਕੋਈ ਕੁੜੀ ਮੁੰਡੇ ਦਾ ਹੈਗਾ ਸੀ ਕਿ ਰਿਲੇਸ਼ਨ ਹੈਗਾ ਸੀ ਲੈ ਗਿਆ ਸੀ ਕੁੜੀ ਨੂੰ ਤੇ ਕੁੜੀ ਦੇ ਪਰਿਵਾਰ ਵਾਲੇ ਜਿਹੜਾ ਕਿ ਮੁੰਡੇ ਦੇ ਜਿਹੜੇ ਜੀਜੇ ਦੇ ਘਰ ਜਾ ਕੇ ਜਿਹੜਾ ਉਹਨਾਂ ਨੇ ਉਹਨਾਂ ਦੇ ਘਰ ਦਾ ਨੁਕਸਾਨ ਕੀਤਾ ਤੇ ਜਿਹੜਾ ਅਸੀਂ ਔਕੇ ਤੇ ਪਹੁੰਚ ਗਏ ਸੀ ਤੇ ਜਾ ਕੇ ਜਿਹੜੀ ਸਿਚੁਏਸ਼ਨ ਨੂੰ ਜਿਹੜਾ ਹੈਡਲ ਕੀਤਾ ਕੋਈ ਅਰੈਸਟ ਵੀ ਕੀਤਾ ਜੀ ਕੋਈ ਲੇਡੀਜ਼ ਪਤਾ ਲੱਗਿਆ ਅਰੈਸਟ ਕੀਤੇ ਹੋਏ ਫਿਰ ਸੰਬੰਧੀ ਅਸੀਂ ਜਿਹੜਾ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਵੈਰੀਫਾਈ ਕਰ ਰਹੇ ਹਾਂ ਜਿਉਂ ਵੀ ਆ ਬਾਕੀ ਜੋ ਬੰਦਾ ਦੇਖਦੇ ਹੈ ਕਿੰਨੀ ਲੱਗ ਕਿੰਨੇ ਲੋਕ ਖੜੇ ਹੋਏ ਨੇ तकरीबन ਇਹਨਾਂ 4 10 ਲੇਡੀਜ਼ ਹੈਗੀਆਂ ਅਸੀਂ ਜਿਹੜਾ ਇੱਕ ਕਦੋਂ ਦੀ ਘਟਨਾ ਹੈ ਕਿੰਨੇ ਕੁ ਟਾਈਮ ਹੁੰਦੀ ਹੈ ਗ੍ਰੀਨ ਕਟਾ ਤੋਂ ਪਹਿਲਾਂ ਦੀ ਇਹ ਕਿੱਥੇ ਦੀ ਘਟਨਾ ਕਿੱਥੇ ਸਰ ਇਹ ਰਾਇਲ ਸਿਟੀ ਦੀ ਘਟਨਾ ਹੈ